ਧੰਨ ਧੰਨ ਬਾਬਾ ਰੋਟੀ ਰਾਮ ਮਹਾਰਾਜ। ਦੋਸਤੋ, ਆਪਾਂ ਅੱਜ ਮੇਰੇ ਪਿੰਡ ਚੱਠਾ ਨਨਹੇੜਾ ਦੇ ਵਿੱਚ ਡੇਰਾ ਬਾਬਾ ਰੋਟੀ ਰਾਮ ਦੇ ਸਥਾਨ ਤੇ ਖੜੇ ਹਾਂ। ਇਹ ਬਾਬੇ ਦੀ ਝਿੜੀ ਆ, ਝਿੜੀ ਜਿੱਥੇ ਬਹੁਤ ਸਾਰੇ ਜੰਡ ਜੰਡੀਆਂ ਨੇਗੀਆਂ। ਤਕਰੀਬਨ ਦੋ ਏਕੜ ਤੋਂ ਵੱਧ ਜ਼ਮੀਨ ਹੈ ਜਿਹਦੇ ਵਿੱਚ ਜੰਡ ਜੰਡੀਆਂ ਲੱਗੀਆਂ ਹਨ, ਜਿਹੜੀਆਂ ਬਹੁਤ ਪੁਰਾਣੀਆਂ ਨੇ, ਆਪਾਂ ਤਿੰਨ ਸੌ ਚਾਰ ਸੌ ਸਾਲ ਪੁਰਾਣੀਆਂ, ਇਹ ਤੋਂ ਵੀ ਵੱਧ ਪੁਰਾਣੀਆਂ ਨੇ। ਹੁਣ ਦੋ ਦੋਸਤੋ, ਅੱਜ ਇਹ ਵੀਡੀਓ ਬਣਾਉਣ ਦਾ ਕਾਰਨ ਕੀ ਹੈ, ਸਾਡੇ ਨਾ ਇਹ ਜੰਡ ਜੰਡੀਆਂ ਮਰਨ ਲੱਗ ਗਏ, ਸੁੱਕਣ ਲੱਗ ਗਏ ਕਹਿ ਲਓ। ਜਿਸ ਤਰ੍ਹਾਂ ਆਹ ਜੰਡ ਜੰਡੀਆਂ ਸੁੱਕੇ ਖੜੇ ਨੇ, ਇਹ ਸੁੱਕਣ ਲੱਗ ਗਏ ਇਸ ਤਰ੍ਹਾਂ, ਜਿਹੜਾ ਬਹੁਤ ਚਿੰਤਾ ਦਾ ਵਿਸ਼ਾ ਕਿ ਇੰਨੀਆਂ ਸਾਡੀਆਂ ਸਾਡੇ ਪਿੰਡ ਦੀ ਬਹੁਤ ਅਨਮੋਲ ਵਿਰਾਸਤ ਹੈ ਇਹ, ਕਿਉਂਕਿ ਬਾਬਾ ਜੀ ਦਾ ਬਹੁਤ ਵੱਡਾ ਨਾਮ ਆ। ਮੇਰੇ ਪਿੰਡ ਨੂੰ ਜਿੱਥੇ ਪਿੰਡ ਚੱਠਾ ਨਨਹੇੜਾ ਕਿਹਾ ਜਾਂਦਾ, ਉੱਥੇ ਚੱਠੇ ਰੋਟੀ ਰਾਮ ਵਾਲੇ ਵੀ ਕਿਹਾ ਜਾਂਦਾ, ਕਿਉਂਕਿ ਬਹੁਤ ਪ੍ਰਸਿੱਧ ਡੇਰਾ ਮੇਰੇ ਪਿੰਡ ਦਾ। ਸੋ ਇਹ ਸੈਂਕੜਿਆਂ ਦੀ ਗਿਣਤੀ 'ਚ ਜੰਡੀਆਂ ਸੀ ਜਿਹੜੀਆਂ ਹੁਣ ਕਾਫੀ ਘਟ ਗਈਆਂ। ਅੱਜ ਮੈਂ ਇੱਥੇ ਮਰੀਆਂ ਹੋਈਆਂ ਜੰਡੀਆਂ ਦੀ ਜਿਹੜੀ ਦੇਖਿਆ ਕਿ ਕਰੀਬ ਪੰਦਰਾਂ ਦੇ ਕਰੀਬ ਜੰਡੀਆਂ ਮਰੀਆਂ ਹੋਣ ਸੁੱਕੀਆਂ ਪਈਆਂ ਨੇ। ਸੋ ਦੋਸਤੋ, ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਇਸ ਲਈ ਪਾ ਰਿਹਾ ਕਿ ਕਿਸੇ ਨੂੰ ਕੋਈ ਜਾਣਕਾਰੀ ਹੋਵੇ ਇਸ ਸੰਬੰਧੀ, ਕਿਸੇ ਦੇ ਬਜ਼ੁਰਗਾਂ ਨੂੰ ਜਾਣਕਾਰੀ ਹੋਵੇ। ਪਿੰਡਾਂ 'ਚ ਬਹੁਤ ਓਲਡ ਬਜ਼ੁਰਗ ਲੋਕ ਬੈਠੇ ਨੇਗੇ, ਕਿ ਇਹਨਾਂ ਦੇ ਮਰਨ ਦਾ, ਸੁੱਕਣ ਦਾ ਕਾਰਨ ਕੀ ਹੋ ਸਕਦਾ, ਕਿਉਂਕਿ ਜੰਡ ਜੰਡੀਆਂ ਦੀ ਉਮਰ ਆ ਜਿਹੜੀ ਉਹ ਹਜ਼ਾਰਾਂ ਸਾਲ ਦੱਸਦੇ ਨੇ ਕਿ ਕਈ ਕਈ ਪੀੜ੍ਹੀਆਂ ਲੰਘ ਜਾਂਦੀਆਂ ਨੇ, ਇਹਨਾਂ ਦੀ ਇੰਨੀ ਲੰਮੀ ਵਡੇਰੀ ਉਮਰ ਆ। ਗਿਆਨ ਹੈਗਾ ਤਾਂ ਕਮੈਂਟ ਕਰਕੇ ਸਾਨੂੰ ਇਹਦਾ ਕਾਰਨ ਜ਼ਰੂਰ ਦੱਸਿਓ। ਅਸੀਂ ਤਬਦੀਲੀ ਕੀ ਦੱਸਦੇ ਨੇ ਵੀ ਚੇਂਜ ਕੀ ਹੋਇਆ ਉਰੇ। ਉਰੇ ਪਿਛਲੇ ਸੱਤ ਅੱਠ ਸਾਲ ਤੋਂ ਇਹ ਤਬਦੀਲੀ ਹੋਈ ਹੈ, ਚੇਂਜ ਹੋਇਆ ਕਿ ਪਹਿਲਾਂ ਇਹ ਝਿੜੀ ਸੀ ਜਿਹੜੀ, ਇਹਨੂੰ ਬੀਜਿਆ ਨਹੀਂ ਜਾਂਦਾ ਸੀਗਾ। ਹੁਣ ਸੱਤ ਅੱਠ ਸਾਲ ਤੋਂ ਇਹਦੀ ਬਿਜਾਈ ਸ਼ੁਰੂ ਕਰਤੀ, ਇਹ 'ਚ ਪਾਣੀ ਵੀ ਲੱਗਦਾ ਗਾ, ਇਹਦੇ 'ਚ ਫਸਲ ਵੀ ਬੀਜੀ ਜਾਂਦੀ ਹੈ, ਬਾਜਰੇ ਦੀ ਫਸਲ ਬੀਜੀ ਜਾਂਦੀ ਹੈ ਗਊਆਂ ਵਾਸਤੇ। ਸੋ ਕਈ ਪੱਖ ਨੇ, ਕੋਈ ਕਈ ਲੋਕ ਕਹਿੰਦੇ ਨੇ ਇਹ ਕਾਰਨ ਹੋ ਸਕਦਾ ਜੀ। ਪਿੰਡ ਚੱਠਾ ਨਨਹੇੜਾ ਦੇ ਲਈ ਇਹ ਬਹੁਤ ਅਨਮੋਲ ਸਾਡੀ ਵਿਰਾਸਤ ਆ। ਪਤਾ ਨਹੀਂ ਕਿਹੜੀ ਰੱਬੀ ਰੂਹ, ਕਿਸ ਰੱਬ ਰੂਪੀ ਸੰਤ ਮਹਾਂਪੁਰਸ਼ ਨੇ ਇਹ ਜੰਡ ਜੱਡੀਆਂ ਦਾ ਇਹ ਜਿਹੜਾ ਲਗਾਈਆਂ ਸੀਗੀਆਂ, ਜਿਹੜੀਆਂ ਸੈਂਕੜਿਆਂ ਦੀ ਗਿਣਤੀ 'ਚ ਸੀਗੀਆਂ। ਹੁਣ ਮਰ ਗਈਆਂ, ਘਟ ਗਈਆਂ ਕਾਫੀ, ਲਗਾਤਾਰ ਮਰ ਰਹੀਆਂ ਨੇਗੀਆਂ। ਸੋ ਇਹਨਾਂ ਦੀ ਕੋਈ ਕੀਮਤ ਨਹੀਂ ਹੈਗੀ। ਮੈਂ ਤੁਹਾਨੂੰ ਕੋਈ ਪਿੱਛੇ ਦੀ ਕਹਾਣੀ ਸੁਣਾਉਣਾ। ਇੱਥੋਂ ਨੇੜਲੇ ਸੁਨਾਮ ਦੇ ਨੇੜੇ ਪਿੰਡ ਮਰਦ ਖੇੜਾ, ਮਰਦ ਖੇੜਾ ਦੇ ਵਿੱਚ ਖੁਦਾਈ ਚੱਲ ਰਹੀ ਸੀ, ਉੱਥੇ ਇੱਕ ਮੂਰਤੀ ਨਿਕਲੀ ਸੀਗੀ, ਕਿਉਂਕਿ ਪੁਰਾਣੇ ਇਤਿਹਾਸ ਨਾਲ ਜਿਹੜਾ ਇਹ ਸੁਨਾਮ ਬੈਲਟ ਆ, ਇਹਦੇ ਇਹਦਾ ਸੰਬੰਧ ਹੈਗਾ। ਇੱਥੇ ਪਹਿਲਾਂ ਕੇਂਦਰ ਸਰਕਾਰ ਵੱਲੋਂ ਵੀ ਖੁਦਾਈ ਕੀਤੀ ਗਈ ਸੀ, ਫਿਰ ਬੰਦ ਕਰਤੀ ਖੁਦਾਈ। ਫਿਰ ਕੋਈ ਲੇਡੀਜ਼ ਮਿੱਟੀ ਪੱਟ ਰਹੀ ਸੀ, ਉੱਥੋਂ ਇੱਕ ਮੂਰਤੀ ਨਿਕਲੀ ਸੀਗੀ। ਉਹ ਮੂਰਤੀ ਪਿੰਡ ਦੇ ਲੋਕਾਂ ਨੇ ਕੀ ਕਰਿਆ ਕਿ ਕਮਰਾ ਬਣਾ ਕੇ ਛੋਟਾ ਜਿਹਾ ਉਹਦੇ ਵਿੱਚ ਰੱਖਤੀ। ਕਾਰਨ ਉਹਦੀ ਕੀਮਤ ਨਹੀਂ ਪਤਾ ਸੀਗਾ। ਉਹਦੀਆਂ ਖਬਰਾਂ ਲੱਗੀਆਂ ਤਾਂ ਜਿਹੜੇ ਲੋਕ ਜਾਣਕਾਰ ਸੀਗੇ ਉਹਨੂੰ ਚੋਰੀ ਕਰਕੇ ਲੈ ਗਏ।
ਬਾਅਦ ਦੇ ਵਿੱਚ ਪਤਾ ਲੱਗਿਆ ਵੀ ਇੰਟਰਨੈਸ਼ਨਲ ਬਾਜ਼ਾਰ ਮਾਰਕੀਟ ਦੇ ਵਿੱਚ, ਇੰਟਰਨੈਸ਼ਨਲ ਬਾਜ਼ਾਰ ਦੇ ਵਿੱਚ ਉਸ ਮੂਰਤੀ ਦੀ ਕੀਮਤ ਸੀ ਜਿਹੜੀ ਉਹ ਕਰੋੜਾਂ ਰੁਪਏ ਸੀਗੀ। ਸੋ ਜਾਣਕਾਰ ਬੰਦੇ ਚੱਕ ਕੇ ਲੈ ਗਏ, ਪਿੰਡ ਵਾਲਿਆਂ ਨੂੰ ਪਤਾ ਨਹੀਂ ਸੀਗਾ, ਉਸ ਤਰੀਕੇ ਨਾਲ ਰੱਖੀ ਨਹੀਂ ਗਈ, ਸੰਭਾਲੀ ਨਹੀਂ ਗਈ ਹੈਗੀ। ਸੋ ਆਓ ਕਿਤੇ ਆਪਾਂ ਇਹ ਜੰਡੀਆਂ ਗਵਾਉਣ ਤੋਂ ਬਾਅਦ ਫਿਰ ਆਪਾਂ ਦੇਖੀਏ, ਇੱਧਰ ਧਿਆਨ ਦਈਏ, ਨਗਰ ਨੂੰ ਵੀ ਧਿਆਨ ਦੇਣਾ ਚਾਹੀਦਾ, ਪਿੰਡ ਨੂੰ ਸਾਰੇ ਨੂੰ। ਇਹਨਾਂ ਜੰਡ ਜੰਡੀਆਂ ਥੱਲੇ ਬਹਿ ਕੇ ਪਤਾ ਨਹੀਂ ਸਾਡੀਆਂ ਕਿੰਨੀਆਂ ਕੁ ਪੀੜ੍ਹੀਆਂ, ਸਾਡੇ ਪੁਰਖਿਆਂ ਨੇ, ਬਜ਼ੁਰਗਾਂ ਨੇ ਉਰੇ ਮੇਲੇ ਦੇਖੇ ਨੇ। ਉਰੇ ਪਹਿਲਾਂ ਡੰਗਰ ਵੀ ਖੜ੍ਹਦੇ ਹੁੰਦੇ, ਸਾਰੇ ਪਿੰਡ ਦੇ ਡੰਗਰ ਇੱਥੇ ਆਉਂਦੇ ਝੁੱਡੀ ਦੇ ਵਿੱਚ। ਉਰੇ ਕਵੀਸ਼ਰੀ ਮੇਲੇ ਤੇ ਜਦੋਂ ਮੇਲਾ ਭਰਦਾ ਕਵੀਸ਼ਰੀ ਲੱਗਦੇ ਨੇ, ਢਾਡੀ ਪੁਰਾਤਨ ਗਵੱਈਏ ਲੱਗਦੇ ਨੇ। ਸਾਡੇ ਪੁਰਖੇ ਦੇ ਨਾਲ ਢੂਹੀਆਂ ਲਾ ਲਾ ਕੇ ਉਹ ਉਹ ਮੇਲੇ ਦੇਖਦੇ ਹੁੰਦੇ ਸੀਗੇ। ਸੋ ਇਹਨਾਂ ਜੰਡੀਆਂ ਦੀ ਕੋਈ ਕੀਮਤ ਨਹੀਂ ਹੈਗੀ। ਅੱਜ ਜੇ ਕੋਈ ਕਹਦੇ ਸੌ ਕਰੋੜ ਰੁਪਏ ਵੀ ਇਹਨਾਂ ਦੀ ਕੀਮਤ, ਇਹਨਾਂ ਦੀ ਕੋਈ ਕੀਮਤ ਨਹੀਂ, ਹਜ਼ਾਰ ਕਰੋੜ ਵੀ ਇਹਨਾਂ ਦੀ ਕੀਮਤ ਨਹੀਂ ਹੈਗੀ। ਸੋ ਇਹਨਾਂ ਨੂੰ ਬਚਾਉਣ ਲਈ ਆਪਾਂ ਹੁਣ ਤੁਹਾਡੇ ਸਾਰਿਆਂ ਦੇ ਵਿਚਾਰ ਮੰਗਾਂਗੇ ਵੀ ਇਹਦਾ ਕੀ ਕਾਰਨ ਹੋ ਸਕਦਾ। ਕਈ ਲੋਕ ਕਹਿੰਦੇ ਉਮਰ ਉਮਰ ਦਾ ਪਤਾ ਕੀਤਾ ਕਿ ਜੰਡ ਜੰਡੀ ਦੀ ਉਮਰ ਹੀ ਬਹੁਤ ਆ, ਇਹ ਤਾਂ ਕਈ ਕਈ ਪੀੜ੍ਹੀਆਂ ਨਹੀਂ ਮਰਦੀਆਂ ਹੈਗੀਆਂ। ਸੋ ਉਹਦਾ ਕਾਰਨ ਅਸਲ 'ਚ ਕੀ ਕਾਰਨ ਆ? ਕੁਛ ਲੋਕ ਕਹਿੰਦੇ ਨੇ ਖੁਸ਼ਕੀ ਭਾਲਦੀਆਂ ਨੇ, ਇਹ ਪਾਣੀ ਲੱਗਣ ਲੱਗ ਗਿਆ ਤਾਂ ਕਰਕੇ ਹੋ ਗਿਆ। ਸੋ ਆਪੋ ਆਪਣੇ ਵਿਚਾਰ ਜ਼ਰੂਰ ਦਿਓ ਤਾਂ ਕਿ ਆਪਾਂ ਇਹਨਾਂ ਜੰਡੀਆਂ ਨੂੰ ਬਚਾਉਣ ਲਈ ਕੋਈ ਐਫਰਟ ਉਪਰਾਲੇ ਕਰ ਸਕੀਏ। ਸੋ ਨਗਰ ਦੀ ਬਹੁਤ ਅਨਮੋਲ ਇਹ ਸਾਡੀ ਵਿਰਾਸਤ ਆ, ਸਾਡੇ ਬਾਬਾ ਜੀ ਦਾ ਬਹੁਤ ਵੱਡਾ ਡੇਰਾ, ਬਾਬਾ ਰੋਟੀ ਰਾਮ ਜੀ ਦਾ ਬਹੁਤ ਵੱਡਾ ਸਥਾਨ ਆ। ਸੋ ਬਾਬਾ ਜੀ ਦੀ ਬਹੁਤ ਮੰਨਤ ਆ। ਸੋ ਜਿਹੜੇ ਮਹਾਂਪੁਰਸ਼ਾਂ ਨੇ ਲਾਈਆਂ ਹੋਈਆਂ ਨੇ, ਉਹਨੇ ਉਹਨਾਂ ਦੀ ਨਿਸ਼ਾਨੀ, ਜਿਹੜੇ ਕਿਸੇ ਵੇਲੇ ਕਿਸੇ ਮਹਾਂਪੁਰਸ਼ ਨੇ ਲਾਈਆਂ, ਉਹਦੀ ਨਿਸ਼ਾਨੀ ਨੂੰ ਆਪਾਂ ਬਚਾ ਕੇ ਰੱਖ ਸਕੀਏ। ਸੋ ਇਹਨਾਂ ਇਹਨਾਂ ਜੰਡੀਆਂ ਨੂੰ ਜਿਉਂਦੀਆਂ ਰੱਖਣ ਲਈ ਆਪਾਂ ਨੂੰ ਕੋਈ ਸੁਝਾਅ ਜ਼ਰੂਰ ਦਿਓ ਵੀ ਕੀ ਕਰਨਾ ਚਾਹੀਦਾ ਹੈਗਾ। ਹੁਣ ਬਹੁਤ ਧੰਨਵਾਦ, thank you.